ਬਾਏ।
ਕਿ ਕੀ ਹਾਲ ਆ ਤੁਹਾਡਾ?
ਮੈਂ ਰਾਮ।
ਕਿ ਕਿਵੇਂ ਹੋ? ਪੁੱਛਣ ਨੂੰ ਕਿ ਕਿਵੇਂ ਹੋ? ਇਧਰ ਸੁਣ ਗੱਲ। ਲੋ ਬਈ, ਤੜਕਾ ਐਨ ਭੁੱਜ ਗਿਆ। ਹੁਣ ਪਾਉਂਦੇ ਇਹ 'ਚ ਗੋਭੀ।
ਭਈਆ, ਤੇਰੇ ਸਾਰੀ ਖਾਵਾਂਗੇ, ਪਹਿਲਾਂ ਦੱਸ ਦੇ ਉੱਤੇ ਕੀ ਪਾਇਆ?
ਹਾਂ, ਇਹ ਜੀਰਾ।
ਹਾਂ, ਕਿਆ ਭਾਈ?
ਜੀਰਾ ਜੀਰਾ ਜੀਰਾ। ਓਕੇ ਆ, ਚੱਕ ਫੇਰ।
ਓਕੇ ਓਕੇ। ਅੱਜ ਬਾਈ ਦਾ ਖਾਣਾ ਖਾਵਾਂਗੇ।
ਹਾਂ, ਅੱਜ ਬਾਈ ਨੇ ਬਣਾਈ ਸਬਜ਼ੀ, ਖਾਓ ਜ਼ਿਆਦਾ ਉਂਗਲ ਉਂਗਲਾਂ ਚੱਟਦੇ ਰਹਿ ਜਾਓਗੇ।
ਕਿਆ ਬਣ ਗਈ ਨਾ ਵਧੀਆ।
ਉਹੀ ਗੱਲ ਬਣੀ ਨਾ, ਹੁਣ ਨਹਿਰ 'ਚ ਪਾਣੀ ਵੀ ਆ ਗਿਆ, ਸੂਆ ਪੂਰਾ ਫੁੱਲ ਭਰਿਆ, ਪਾਣੀ ਲਾਤਾ ਤੇ ਹੁਣ ਨਹਿਰ 'ਚ ਪਾਣੀ ਵੀ ਆ ਗਿਆ। ਤੇ ਖੇਤ ਮਾਰਨਾ ਸੀ ਗੇੜਾ, ਅੱਜ ਹੈਗਾ ਸੰਡੇ, ਸੋ ਖੁਸ਼ ਜਿੱਦ ਕਰਨ ਲੱਗ ਪੈਂਦੀ ਆ ਵੀ ਸਾਈਕਲ ਹੀ ਦਾ, ਕਿਉਂਕਿ ਐਤਵਾਰ ਹੀ ਟਾਈਮ ਲੱਗਦਾ। ਉਹ ਖੇਤ ਗੇੜਾ ਮਾਰਨ ਆਏ ਸੀਗੇ। ਕਣਕ ਜਿੱਦਣ ਦਾ ਪਾਣੀ ਲਾਇਆ ਉਦੋਂ ਦਾ ਪੂਰਾ ਐਨ ਰੂਪ ਆ ਗਿਆ। ਆ ਜਿਹੜਾ ਲਾਸਟ ਇੱਧਰ ਟਾਵਰ ਵਾਲੇ ਨੇ ਲਾਇਆ ਸੀਗਾ, ਇਹ 'ਚ ਅਜੇ ਮਾੜਾ ਮਾੜਾ ਪਾਣੀ ਜਿਹਾ ਖੜਾ ਕਿਤੇ ਕਿਤੇ, ਬਾਕੀ ਪੀ ਜੂਗਾ। ਇਹ ਵਾਹਨ ਥੋੜਾ ਪਾਣੀ ਘੱਟ ਪੀਂਦਾ, ਉਧਰਲਾ ਵਾਹਨ ਤਾਂ ਪੀ ਜਾਂਦਾ। ਇਹ ਵਾਹਨ ਥੋੜਾ ਪਾਣੀ ਘੱਟ ਪੀਂਦਾ, ਗਿੱਲਾ ਵੱਧ ਰਹਿੰਦਾ। ਆਹ ਛੇਤੀ ਪੀ ਜਾਂਦਾ, ਉਧਰਲਾ ਵਾਹਨ ਵੀ ਸਾਰਾ ਪੀ ਜਾਂਦਾ ਛੇਤੀ। ਖੇਡ ਲੈ ਚੱਲ ਗਏ ਹੁਣ?
ਚਲੋ।
ਹੂੰ, ਚਲੋ।
ਚਲੋ।
ਦਿਲਪ੍ਰੀਤ ਸਾਡਾ ਘੱਟ ਹੀ ਖੇਤ ਆਉਂਦਾ। ਰੌਣਕ ਆ, ਪੂਰਾ ਸਕੂਨ ਆ ਨਾ।
ਹਮ ਹਮ।
ਹੂੰ, ਕਿੰਨੀ ਬਲੂ ਬਲੂ ਅਸਮਾਨ ਐਨ ਸਾਫ ਆ, ਪੂਰਾ ਆਲ ਕਲੀਅਰ ਆ, ਸੋਹਣਾ ਲੱਗਦਾ। ਦੇਖਿਆ ਗੁੱਡੇ ਚੜ੍ਹਦੇ, ਇੱਕ ਦੋ ਤਿੰਨ, ਅੱਜ ਸੰਡੇ ਕਰਕੇ ਚੜ੍ਹਦੇ। ਆਸਮਾਨ ਵੇਖੋ ਨੀਲਾ ਨੀਲਾ, ਬਲੂ ਬਲੂ ਹੈ ਨਾ। ਹਾਂ, ਸੂਰਜ ਵੀ ਲਿਸ਼ਕਾਂ ਪਿਆ ਮਾਰਦਾ। ਠੰਡ ਘਟ ਗਈ ਹੁਣ। ਮੈਂ ਬਈ ਹੁਣ ਆਰਾਮ ਕਰਦਾ, ਫਿਰ ਮਿਲਾਂਗੇ। ਚਾਹ ਚੂ ਪੀਨੇ ਉਸਤਾਦ ਤੋਂ। ਕਿਉਂ ਉਸਤਾਦ?
ਉਹ ਪਿਆਉਂਦੇ
ਉਸਤਾਦ ਕਹਿੰਦਾ ਹੁਣੇ ਤਾਂ ਰੋਟੀਆਂ ਖਵਾਈਆਂ ਜੀ।
ਉਹਨੇ ਤਾਂ ਰੋਟੀਆਂ ਖਾਣੀਆਂ ਦਹੀਂ ਲੱਸੀ ਨਾ ਘੰਟਾ ਖੜ ਵੀ ਜਾਓ।
ਆਹੋ, ਸਹੀ ਗੱਲ ਆ। ਕਿਆ ਹਸੀਨ ਯਾਰ, ਵਾਕਈ ਕੁਦਰਤ ਹੈ, ਆਨੰਦ ਹੈ। ਦਹੀਂ ਨਾਲ ਜ਼ਿਆਦਾ ਸਵਾਦ ਲੱਗਦੇ ਮੈਂ ਕਹਿੰਦਾ, ਨਹੀਂ ਮੈਂ ਦਹੀਂ ਨਾਲ ਹੀ ਖਾਊਂਗਾ।
ਮੈਂ ਖਾਈ ਨਹੀਂ ਸਾਡੀ ਦਹੀਂ ਤੋਂ ਬਿਨਾਂ।
ਕਾਲੀ ਲੂਣ ਮਿਰਚ ਖਤਮ ਹੋਈ ਪਈ ਆ।
ਲਿਆਂਦੀ ਤਾਂ ਹੋਈ ਪੀਸਣ ਵਾਲੀ ਹੈ ਪਰ।
ਚਲ ਕੋਈ ਨਹੀਂ। ਲਓ ਬਈ, ਕੇਰਾਂ ਨੀਂਦ ਵੀ ਪੂਰੀ ਜੀ ਕਰ ਲਈ ਥੋੜਾ ਟਾਈਮ ਸੌਂ ਕੇ, ਤੇ ਅੱਜ ਧੁੱਪ ਵੀ ਬਹੁਤ ਤਿੱਖੀ ਹੈ ਨਾ, ਤੇਜ਼ ਆ।
ਹੂੰ।
ਖੁਸ਼ਾ ਕਹਿੰਦਾ ਚੌਲ ਖਾਣੇ ਅੱਜ।
ਹੂੰ ਹੂੰ ਹੂੰ
ਹੂੰ ਖੁਸ਼ਾ ਸਵਾਦ ਬਣਿਆ? ਹਾਂ
ਹੂੰ
ਸਵਾਦ ਆ ਬਈ, ਘੈਂਟ ਆ। ਕਿੰਨੀ ਧੁੱਪ ਤੇਜ਼ ਆ ਨਾ, ਸੂਰਜ ਵੱਲ ਵੇਖਣ ਨਹੀਂ ਜਾਂਦਾ, ਬਾਹਰ ਪੈਣਾ ਵੀ ਔਖਾ ਹੀ ਆ।
ਹੂੰ
ਆਹੀ ਮਹੀਨਾ ਬਾਹਰ ਪਿਆ ਜਾਣਾ, ਪੱਖੇ ਛੱਡਣੇ ਪੈਣੇ ਜੇ ਇੰਨੀ ਗਰਮੀ ਰਹੀ।
ਹੂੰ।
ਜੇ ਇੰਨੀ ਗਰਮੀ ਰਹੀ ਕਣਕਾਂ ਦੇ ਝਾੜ ਵੀ ਘੱਟ ਜਾਣੇ ਆ।
ਪਈ ਨਹੀਂ ਠੰਡ ਨਹੀਂ
ਹੂੰ ਛੇਤੀ ਹੀ ਲੰਘ ਗਈ ਨਾ, ਐਂ ਲੱਗਦਾ
ਪਈ ਨਹੀਂ, ਨਾਰਮਲ ਹੀ ਸੀ ਉਹ।
ਥੋੜੇ ਦਿਨ ਤਾਂ ਪਈ।
ਧੁੱਪਾਂ ਨਿਕਲ ਆਉਂਦੀਆਂ ਸੀ ਦੁਪਹਿਰ ਨੂੰ।
ਹੂੰ ਹੂੰ ਹਰ ਰੋਜ਼ ਧੁੱਪਾਂ ਨਿਕਲਦੀਆਂ ਰਹੀਆਂ।
ਹੂੰ
ਵਧੀਆ।
ਚੌਲ ਬਹੁਤ ਸਵਾਦ ਬਣੇ।
ਹੂੰ।
ਹੂੰ ਬਾਸਮਤੀ ਚੰਗਾ ਸਾਈਕਲ ਨੂੰ ਰੋਵਿਆ ਜੀ। ਕਿੱਥੇ ਚੂਪਾ ਫਸ ਗਿਆ ਜੀ ਇਹ? ਦੱਸੀ ਚੂਪਾ, ਦੱਸੀ ਕਿੱਥੇ ਅੜ ਗਿਆ ਜੀ? ਤੂੰ ਚੂਪਾ ਤੇ ਥਾਨਾ ਨਾ ਦਲੇਡੂ ਆ ਗਈ ਅੱਖ ਚ। ਲਿਆ ਪੂੰਜੀ ਧਰ ਲਾ, ਪੂੰਜੀ ਧਰ ਲਾ, ਪੂੰਝ ਲਾ। ਗੁੱਸੇ ਹੋ ਗਿਆ ਸੀ। ਟਰੈਕਟਰ ਤੇ ਬਹਿਣਾ ਸੀ, ਟਰੈਕਟਰ ਤੇ ਬਹਿਣਾ ਸੀ। ਕਿੱਥੇ ਆ ਟਰੈਕਟਰ ਆਪਣਾ?
ਓੜਾ।
ਬਹਿਣਾ ਚੰਗਾ, ਪਹਿਲਾਂ ਹੱਥ ਪੂੰਝ ਲਾ, ਡੇਡੂ ਪੂੰਝ ਲਾ। ਚੂਪਾ ਅੜ ਗਿਆ ਜੀ ਗਲ ਚ ਹੈ ਰਣਇੰਦਰ। ਚੱਲ ਮੈਂ ਤੈਨੂੰ ਸਾਈਕਲ ਤੇ ਹੁੱਡ ਦਵਾਂ। ਓ ਓ ਓ ਭੈਣਾਂ ਚੱਲੀਆਂ ਟਿਊਸ਼ਨ ਤੇ। ਤੂੰ ਜਾਣਾ ਟਿਊਸ਼ਨ ਤੇ? ਚੱਲ ਛੱਡ ਕੇ ਆਵਾਂ। ਚੱਲ ਖੁਸ਼ੀ, ਦੀਦੀਆਂ ਚੱਲੀਆਂ, ਦੀਦੀਆਂ ਤੂੰ ਜਾਣਾ? ਚੱਲ ਆ ਜਾ, ਚੁੱਕ ਲੈਣਾ ਤੈਨੂੰ। ਖੜ ਜਾ, ਖੜ ਜਾ, ਮੈਂ ਸਟੈਂਡ ਲਾ ਲੈਣਾ। ਇਹ ਆ ਲੱਗ ਗਿਆ ਸਟੈਂਡ, ਆ ਲੱਗ ਗਿਆ ਸਟੈਂਡ। ਆ ਬਾਤ ਲੋ ਸ਼ੂਸ਼ੀ ਨੂੰ। ਇਹ ਆ ਚੱਤ ਲਿਆ, ਇਹ ਆ ਚੱਤ ਲਿਆ। ਕਿ ਦੱਸ ਦੇ ਕਿ ਮੇਰੇ ਨਾ ਚੂਪਾ ਬਚ ਗਿਆ ਜੀ, ਦੱਸ ਦੇ।
ਮੈਨੂੰ ਤਾਂ ਪਤਾ।
ਫਿਰ ਕਿੱਥੇ ਆ ਗਿਆ ਹੁਣ ਚੂਪਾ?
ਆਤੇ।
ਤੇ ਗਾਂਹ ਕਿੱਥੇ ਆ ਗਿਆ? ਢਿੱਡੀ ਚ ਆ। ਕਿਵੇਂ ਕੀਤਾ ਸੀ ਤੂੰ?
ਦੋਨੋਂ।
ਤੇ ਡਾਕਟਰ ਨੇ ਫਿਰ ਕੀ ਕੀਤਾ?
ਅੰਦਰ।
ਚੈੱਕ ਕੀਤਾ? ਤੂੰ ਹੁਣ ਦੱਸ ਦੇ, ਤੂੰ ਕਿ ਇੱਥੇ ਆ ਗਿਆ ਧੁੰਨੀ ਚ, ਇੱਥੇ ਆ ਗਿਆ।
ਆੜੀ ਆ ਗਿਆ।
ਕਹਿ ਹੁਣ ਓਕੇ ਹੋ ਗਿਆ।
ਉੱਤੇ ਲੈਣਾ, ਉੱਤੇ ਲੈਣਾ।
ਕਹਿ ਹੁਣ ਓਕੇ ਆ।
ਉੱਤੇ।
ਹਾਂ, ਹੁਣ ਨਾ ਬਾਲਾ ਬੋਲੋ।
ਮੈਂ ਦੋਨੇ ਨਹੀਂ ਦੇਣੇ।
ਓਏ ਬੜੀ ਕੁੱਤੀ ਐਟਮ ਤੂੰ ਹੈ, ਬੜੇ ਕੁੱਤਾ ਬੰਦਾ ਹੈ ਤੂੰ। ਤਾਂ ਦੀਦੀਆਂ ਨਾਲ ਜਾਣਾ ਟਿਊਸ਼ਨ ਤੇ?
ਹੁੰਦਾ।
ਚੱਲ ਚੱਲ, ਆ ਜਾਓ, ਆ ਜਾਓ।
ਅੰਦਰ ਚੂਪਾ ਖਾਣਾ।
ਹਾਂ ਹਾਂ, ਹੂੰ ਕੁੱਤਾ ਹੀ ਹੈ ਨਨੂ। ਓ ਨਨੂ, ਕਿ ਦੁੱਧ ਵਾ,
ਤੇਰਾ ਪਤਾ।
ਕਿ ਦੁੱਧ ਵਾ, ਓ ਦੁੱਧ ਵਾ। ਏ ਕਰਦੇ ਹੁਣ
ਖੁਸ਼ੀ ਸੜਕ ਤੇ ਪਾ ਗਿਆ।
ਜਾਣਾ ਨਾਲ? ਚੱਲ ਨਾਲ ਉੱਥੋਂ ਤੱਕ ਜਾ ਲੈ, ਫੜ ਬੈ ਪਾ। ਚੱਲ ਜਾ ਵੜਾ, ਫੇਰ ਗਾਂਹ ਜਾ ਕੇ ਬਾਏ ਕਰਦੀ। ਹੈਂ, ਆਊਗਾ। ਚੱਲ ਆ ਜਾ ਹੁਣ ਆਪਾਂ ਚੱਲੀਏ ਡਰਮਨ ਤੇ ਚੱਲੀਏ ਆਪਾਂ। ਆ ਜਾ, ਇਹਨਾਂ ਨੂੰ ਬਾਏ ਕਰ ਦੇ, ਇਹਨਾਂ ਨੂੰ ਬਾਏ ਕਰ, ਇੱਧਰ ਆ ਜਾ, ਇਹਨਾਂ ਨੂੰ ਬਾਏ ਕਰਿਆ ਕਾਕਿਆਂ ਨੂੰ। ਆ ਜਾ ਹੁਣ ਦੀਦੀਆਂ ਨੂੰ ਬਾਏ ਕਰ ਦੇ, ਕਹਿੰਦੇ ਦੀਦੀ ਬਾਏ,
ਬਾਏ। ਬਾਏ।
ਕਿ ਬਾਏ ਪੜ੍ਹਾਈ ਕਰ ਲਓ, ਕਹਿ ਦੇ ਕਿ ਪੜ੍ਹਾਈ ਕਰ ਲਓ ਫਿਰ ਅਸੀਂ ਆਉਣੇ ਆ।
ਬਾਏ ਬੀਬੀ। ਮੈਡਮ।
ਹਾਂ ਠੀਕ ਆ, ਕਹਿ ਠੀਕ ਆ ਮੈਂ ਆਉਣਾ, ਉਧਰ ਮੂੰਹ ਕਰਕੇ ਕਹਿ, ਉਧਰ ਮੂੰਹ ਕਰਕੇ ਉਹਨਾਂ ਠੀਕ ਆ ਫਿਰ ਮੈਂ ਆਉਣਾ। ਆਹੋ ਫਿਰ ਮੈਂ ਲੈ ਕੇ ਜਾਊਂਗਾ।
ਮੈਡਮ।
ਚੱਲ ਬਈ ਚਲੋ ਬਈ ਚੱਲ ਗਏ ਹੁਣ ਆਪਾਂ। ਕਿੱਥੇ ਜਾਣਾ, ਕਿੱਧਰ? ਨਹੀਂ ਯਾਰ ਆ ਜਾ, ਚੱਲ ਗਏ ਆਪਾਂ। ਕਾਕਾ ਵੇਖਣਾ ਜਾਂ ਵੇਖਿਆ ਫਿਰ ਇੱਧਰ ਕਿੱਧਰ? ਇੱਧਰ ਕਾਕਾ ਵੇਖ ਲੈ, ਵੇਖ ਲਿਆ। ਚੱਲ ਆ ਜਾ ਹੁਣ, ਆ ਜਾ, ਬਾਏ ਕਰਿਆ, ਬਾਏ ਕਰਿਆ, ਆ ਜਾ। ਕਾਕਾ ਵੇਖਣ ਲੱਗ ਪਿਆ ਸੀ। ਤੂੰ ਲੋਕਾਂ ਦੇ ਘਰਾਂ ਜਾ ਕੇ ਕਾਕੇ ਲੱਭੀ ਜਾਂਦਾ ਹੈ, ਸੰਗਦਾ ਸੁੰਗਦਾ ਨਹੀਂ ਵੇ ਜਮਾਂ ਹੀ ਹੈ। ਤੈਨੂੰ ਸੰਗ ਨਹੀਂ ਆਉਂਦੀ ਲੋਕਾਂ ਦੇ ਘਰੇ ਬਾਏ ਕਰਦਾ ਜਾ ਕੇ ਹੈ? ਉਹ ਤੱਤੇ ਹੁਣ ਕਿਹਦੇ ਨਾਲ ਖੇਡਾਂ? ਦੀਦੀਆਂ ਗਈਆਂ, ਤੂੰ ਮੇਰੇ ਨਾਲ ਖੇਡ ਲਈ ਹੁਣ ਹਨਾ, ਆਪਾਂ ਖੇਡੀਏ। ਚੱਲ ਬਿੱਠੀ ਕਰ ਲਾ ਫਿਰ ਇੱਕ ਬਿੱਠੀ ਕਰ ਲਾ ਫਿਰ। ਉਹ ਮੰਮੀ ਕੋਲ ਜਾਣਾ, ਮੇਰੇ ਕੋਲ ਨਹੀਂ ਜਾਣਾ।
ਮੰਮੀ ਦਾ।
ਪਹਿਲਾਂ ਬਿੱਠੀ ਕਰ ਲਾ ਫਿਰ ਮੰਮੀ ਕੋਲ ਛੱਡਣਾ। ਹਾਂ ਬਾਏ ਕਰਦੇ ਸਾਰਿਆਂ ਨੂੰ।
ਬਾਏ।
ਕਿ ਕੀ ਹਾਲ ਆ ਤੁਹਾਡਾ, ਕਿ ਕਿਵੇਂ ਹੋ, ਪੁੱਛ ਉਹਨਾਂ ਨੂੰ ਮੈਂ ਕਹਿ ਕਿਵੇਂ ਹੋ।
ਬਾਏ।
ਇੱਧਰ ਸੁਣ ਗੱਲ ਰਣਿੰਦਰ, ਪੁੱਛ ਕਿੱਥੇ ਜਾਣਾ, ਕੋਠੇ ਤੇ
ਮੈਂ ਮੈਂ ਰਾਤਾ ਨਾ ਤਾਤਾ ਨਾ।
ਕੀ? ਚੱਲ ਪਹਿਲਾਂ ਬਾਏ ਕਰਦੇ ਫੇਰ ਕਰਦੇ ਕਿ ਬਾਏ ਸਰ, ਕਿ ਬਾਏ।
ਬਾਏ।
ਗੁਰੂ ਘਰੇ ਆਏ ਸੀ ਤੇ ਬਾਬਾ ਜੀ ਬਣਾਉਣ ਲੱਗੇ ਆ ਆਲੂ ਤੇ ਗੋਭੀ। ਤੇ ਬਾਬਾ ਜੀ ਨੇ ਤੜਕਾ ਲਾਇਆ ਨਹੀਂ ਤੇ ਗੋਭੀ ਨੂੰ ਇਦਾਂ ਹੀ ਫਰਾਈ ਕਰਨ ਲੱਗੇ ਆ। ਇਹ ਵੈਸੇ ਹਲਵਾਈਆਂ ਵਾਲੀ ਬਣਾਉਣ ਲੱਗੇ ਆ ਤੇ ਸਾਨੂੰ ਵੀ ਕੁਝ ਵੀ ਨਹੀਂ ਪਤਾ, ਦੱਸ ਦਿਆ ਜੋ ਸਬਜ਼ੀ ਕਿਵੇਂ ਬਣੀ। ਜੀਰਾ ਵੀ ਪਾ ਲਿਆ, ਗੋਭੀ ਵੀ ਪਾ ਲਈ ਆ ਤੇ ਤੇਲ 'ਚ ਬਾਬਾ ਜੀ ਫਰਾਈ। ਬਾਬਾ ਕਹਿੰਦਾ ਵੀ ਤੜਕਾ ਲੱਗਦਾ ਇਹਨੂੰ, ਮੈਂ ਕਿਹਾ ਵੀ ਤੜਕਾ ਤਾਂ ਲੱਗੂਗਾ। ਹੁਣ ਬਾਬਾ ਜੀ ਨੂੰ ਗੰਢੇ ਚੀਰਨ ਲਾਇਆ ਵੀ ਤੜਕਾ ਅੱਡ ਲਾ ਲਈਏ, ਇਹਨੂੰ ਅਸੀਂ ਫਰਾਈ ਕਰਦੇ ਹਾਂ। ਤੇਲ ਵੀ ਕਾਫੀ ਪਾ ਲਿਆ। ਵੇਹਣੇ ਆ ਫਿਰ ਗੱਲਬਾਤ ਬਣਦੀ ਕਿ ਨਹੀਂ। ਬਾਕੀ ਤੁਸੀਂ ਦੱਸ ਦਿਓ ਵੀ ਇਦਾਂ ਬਣ ਜਾਂਦੀ ਵੈਸੇ, ਕਿਉਂਕਿ ਆਪਾਂ ਨੂੰ ਤਾਂ ਪਤਾ ਨਹੀਂ ਇਹਦੇ ਬਾਰੇ ਇਹ ਕਿੱਦਾਂ ਬਣਦੀ ਹੈ। ਬਾਕੀ ਹੁਣ ਇਹਨੂੰ ਆਪਾਂ ਫਰਾਈ ਹੋਣ ਦਿੰਦੇ ਹਾਂ। ਪਾਣੀ ਤਾਂ ਲਾਇਆ ਹੀ ਨਹੀਂਗਾ ਤੇ ਫੁੱਲ ਵੀ ਵੱਡੇ ਵੱਡੇ ਆ। ਚੀਰੋ ਬਾਬਾ ਜੀ ਗੰਢੇ, ਵੇਹਣੇ ਕੀ ਬਣਦਾ, ਗੰਢੇ ਚੀਰੋ ਫਿਰ ਤੜਕਾ ਤਾਂ ਲਾਈਏ।
ਹੂੰ। ਬਣਾਉਂਦਾ ਸਿਮ ਤੇ ਕਰ ਦਈਏ ਫਿਰ।
ਨਹੀਂ ਨਹੀਂ ਫੁੱਲ ਹੀ ਚੱਲਣ ਦੋ, ਹਲਵਾਈਆਂ ਵਾਲੀ ਬਣਾਉਂਦੇ ਆ ਅੱਜ, ਦੱਸਦੇ ਆ ਫਿਰ।
ਹਾਂ।
ਜੇ ਸਾਡੀ ਵੀ ਸਬਜ਼ੀ ਕਾਮਯਾਬ ਹੋ ਗਈ ਫਿਰ ਸਾਡੇ ਵਾਂਗੂ ਬਣਾਉਣ ਲੱਗ ਪਿਆ ਜੀ। ਲਓ ਵੀ ਗੋਭੀ ਆਪਾਂ ਕੱਢਤੀ ਸਾਈਡ ਤੇ ਫਰਾਈ ਕਰਕੇ ਤੇ ਤੜਕਾ ਲਾਉਣ ਲੱਗਿਆ। ਕਿਉਂ ਬਾਬਾ ਜੀ ਬਣਦੀ ਗੱਲ?
ਬਿਲਕੁਲ ਬਿਲਕੁਲ।
ਹੁਣ ਪਾਵਾਂ ਆਪਾਂ ਲੂਣ ਮਿਰਚ। ਲੂਣ ਤਾਂ ਪਾ ਦਿਓ ਥੋੜਾ ਜਿਹਾ,
ਲੂਣ ਨਾ ਮੈਂ ਥੋੜਾ ਥੋੜਾ ਇਹਨਾਂ 'ਚ ਪਾਇਆ ਸੀਗਾ ਤੇ ਥੋੜਾ ਜਿਹਾ ਉਹਦੇ 'ਚ ਪਾ ਦਿੰਦਾ।
ਥੋੜਾ ਜਿਹਾ ਇਹ ਚ ਪਾ ਦਿਓ। ਹੂੰ, ਚਮਚਾ ਕੁ ਪਾ ਦਿਓ।
ਜਲਦੀ ਹੋ ਜਾਣਗੇ ਥੋੜੇ ਜਿਹੇ।
ਲਓ ਵੀ ਸਬਜ਼ੀ ਜਾਂ ਤਾਂ ਬਣੂਗੀ ਇੱਕ ਨੰਬਰ ਤੇ ਜਾਂ ਹਜੇ ਤਾਂ ਕੱਚੇ ਆ, ਇਹ ਤਾਂ ਕੱਚੇ ਆ ਤਾਂ।
ਹਾਂ, ਵਿੱਚ ਰਿੱਝਣਗੇ।
ਇਹ ਹੁਣ ਮਾੜਾ ਜਿਹਾ ਆਪਾਂ ਪਾਣੀ ਲਾਵਾਂਗੇ ਫਿਰ ਬਣ ਜਾਣੇ।
ਹੂੰ। ਲੂਣ ਥੋੜਾ ਜਿਹਾ ਹੋਰ ਨਾ ਪਾ
ਹਾਂ ਪਾ ਦਿਓ ਮਾੜਾ ਜਿਹਾ, ਕਰਾਰੇ ਜੀ ਬਣਾਓ।
ਘੱਟ ਨਾ ਰਹਿ ਜਾਣ।
ਲਓ ਬਈ ਮਸਾਲਾ ਮਸੂਲਾ ਲੱਗਦਾ ਮੈਨੂੰ ਓਕੇ ਆ ਸਾਡਾ। ਪਾਣੀ ਲਾਈਏ ਮਾੜਾ ਜਿਹਾ। ਗਰਮ ਮਸਾਲਾ ਵੀ ਜਾਂਦਾ ਪਿਆ। ਚਲੋ ਕਿਉਂ ਚੜਦਾ ਕਿ ਨਹੀਂ?
ਉਹਦਾ ਬਹੁਤ। ਹਾਂ, ਮਸਾਲਾ ਬਣ ਗਿਆ ਵਧੀਆ। ਬਸ ਕਰੀਏ, ਪਾਣੀ ਹੋਰ ਨਾ ਪਾਈਏ।
ਨਹੀਂ।
ਮੁੱਕ।
ਲਓ ਤੜਕਾ ਐਨ ਭੁੱਜ ਗਿਆ। ਹੁਣ ਪਾਉਂਦੇ ਇਹ 'ਚ ਗੋਭੀ।
ਵਧੀਆ ਤੇਰੇ ਸਾਰੀ ਖਾਵਾਂਗੇ। ਪਹਿਲਾਂ ਦੱਸ ਦੇ ਉੱਤੇ ਕੀ ਪਾਇਆ?
ਹਾਂ ਇਹ ਜੀਰਾ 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 ਓਕੇ ਆ।
ਹਾਂ ਕਿਆ ਬਾਈ? ਓਕੇ ਓਕੇ,
ਚੱਕ ਫੇਰ।
ਅੱਜ ਬਾਈ ਦਾ ਖਾਣਾ ਖਾਵਾਂਗੇ।
ਹਾਂ ਅੱਜ ਬਾਈ ਨੇ ਬਣਾਈ ਸਬਜ਼ੀ, ਖਾਓ ਜ਼ਿਆਦਾ ਉਂਗਲ ਉਂਗਲਾਂ ਚੱਟਦੇ ਰਹਿ ਜਾਓਗੇ।
ਜਾਂ ਬਣ ਗਈ ਨਾ ਵਧੀਆ, ਜਾਂ ਵਧੀਆ ਬਣ ਗਿਆ ਤੈਨੂੰ ਵੀ ਖਵਾਵਾਂਗੇ।
ਫੇਰ ਤੁਸੀਂ ਰੋਜ਼ ਹੀ ਮੈਨੂੰ ਲਾ ਲਿਆ ਕਰਨਾ ਹੀ ਆ ਹਨਾ।
ਤੇ ਲੱਗਣਾ ਹੀ ਪੈਣਾ।
ਮਸਾਲਾ ਵੇਖਿਆ ਹੁਣ ਲੱਗਾ, ਬਣ ਗਈ ਨਾ ਗੱਲ।
ਤੇ ਇੰਨੀ ਗੱਲ ਨਹੀਂ ਬਣੀ ਤਾਂ ਖਾ ਕੇ ਵੇਖਾਂਗੇ।
ਤੁਸੀਂ ਤਾਂ ਉਂਗਲਾਂ ਚੱਟਦੇ ਰਹਿ ਜਾਣਾ ਅੱਜ, ਉਂਗਲਾਂ ਚੱਟਦੇ ਬਾਬੇ ਉਹ।
ਵੇਖਦੇ ਆ ਵੇ ਵੇਖਦੇ ਆ, ਜੇ ਉਂਗਲਾਂ 'ਚ ਨਾ ਚੱਟੀਆਂ ਤਾਂ ਫੇਰ ਵੇਖਦੇ ਅੱਜ ਮੇਰੀ ਮੰਮੀ ਸਵਾਦ ਬਣਾਉਂਦੀ ਹੈ ਕਿ ਤੁਸੀਂ ਬਣਾਉਂਦੇ ਹੋ?
ਹੂੰ ਕਿਵੇਂ ਫਿਰ? ਫਿਰ ਵੇਖੀ ਜਾਊਗੀ। ਮੈਂ ਬਣਾਈ ਤਾਂ ਨਹੀਂ ਕਦੇ, ਪਰ ਮੈਨੂੰ ਤੜਕਾ ਸੜਕਾ ਲਾਉਣਾ ਆਉਂਦਾ ਹੈ ਜਿਹੜੇ ਕੰਮ ਆਪਾਂ ਨੂੰ ਸਾਰੇ ਆਉਂਦੇ ਤਕਰੀਬਨ।
ਤੁਹਾਨੂੰ ਤੜਕਾ ਤੜਕਾ ਹੁੰਦਾ ਨਾ, ਬਸ ਤੁਹਾਨੂੰ ਤੜਕਾ ਤੜਕਾ ਹੀ ਹੁੰਦਾ ਤੇ ਤੁਹਾਡੀ ਮਾਂ ਨੂੰ ਸਾਰਾ ਹੁੰਦਾ।
ਤੜਕਾ ਫੜਕਾ। ਲਓ ਜੀ ਹੁਣ ਆਪਾਂ ਇਹਨੂੰ ਥੋੜਾ ਪਾਣੀ ਲਾ ਕੇ ਢੱਕ ਦਈਏ।
ਚੀਕੋ ਹੈ।
ਤੜਕਾ ਦਿੱਤਾ ਲਾ ਅੱਜ, ਤੜਕਾ ਲਾਤਾ ਅੱਜ, ਸਬਜ਼ੀ ਖਵਾਉਣੀ ਹੈ ਮੈਂ।
ਬਸ ਠੀਕ ਆ।
ਹੋਰ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਗਰੇਜ਼ ਸਿੰਘ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਹਾਂਜੀ ਪਚੰਗੀ ਸਿੰਘ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਅੱਜ ਤੜਕੇ ਮੈਂ ਲਾਏ ਆ,
ਤੜਕਾ ਤੁਸੀਂ ਲਾਇਆ, ਖਾਣੇ ਤੁਹਾਨੂੰ ਵੀ ਆ। ਜੇ ਵਧੀਆ ਬਣੇ ਤਾਂ ਫਿਰ ਮੈਨੂੰ ਤੁਹਾਡੀ ਮਾਂ ਸਵਾਦ ਬਣਾਉਂਦੀ
ਓ ਵਾਹ। ਆ ਤੁਸੀਂ ਵੀ ਖਾ ਲੈਣਾ, ਮੋਮੋ ਬਣਾ ਦੀ, ਤੂੰ ਵੀ ਖਾ ਲਈ।
ਬਣਾ ਦਾਂਗੇ ਬਣਾ ਦਾਂਗੇ, ਕੋਈ ਨਹੀਂ ਮੋਮੋ ਹੀ ਬਣਾ ਦਿਆਂਗੇ। ਪਹਿਲਾਂ ਆਹ ਕਾਮਯਾਬ ਹੋ ਜਾਈਏ। ਲਓ ਵੀ ਮਿੱਤਰੋ ਸਬਜ਼ੀ ਓਕੇ ਦੀ ਰਿਪੋਰਟ ਬਣ ਗਈ ਪੂਰੀ। ਲਓ ਹਾਂ ਥੋੜਾ ਜਿਹਾ ਸੇਕ ਲੱਗਦਾ, ਬਾਕੀ ਓਕੇ ਦੀ ਰਿਪੋਰਟ। ਕਰਿਓ ਕਮੈਂਟ ਵੀ ਸਹੀ ਬਣਾਈ ਹੈ। ਥੋੜੇ ਫੁੱਲ ਵਾਲੇ ਵੱਡੇ ਆ, ਬਾਕੀ ਓਕੇ ਆ। ਨਹੀਂ ਸਬਜ਼ੀ ਚੈੱਕ ਕੀਤੀ ਤੂੰ? ਚੈੱਕ ਕਰ ਲਈ, ਸਹੀ ਆ?
ਉਹ ਸਵਾਦ ਲੂਣ ਥੋੜਾ ਜਿਹਾ ਬਾਬਾ।
ਲਓ, ਦੁੱਧ ਵੀ ਆ ਗਿਆ ਸਵੇਰ ਦੀ ਚਾਹ ਵਾਸਤੇ।
ਕਿਵੇਂ ਆ? ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਦਾਲ ਨਾਲ ਬਟਰ ਆ, ਵਧੀਆ ਕੀਤਾ ਇਹ ਦਾਲ ਬਣਾ ਲਈ ਹਨਾ।
ਹੋਰ।
ਕਾਫੀ ਦਿਨ ਹੋ ਗਏ ਦਾਲ ਮੈਂ ਨਾ ਖਾਧੀ, ਆਪਾਂ ਸਿਆਲੋ ਸਿਆਲ ਤੋਂ ਪੀਲੀ ਦਾਲ ਬਣਾਈ ਨਹੀਂ ਹਨਾ।
ਨਾ, ਬਹੁਤ ਘੱਟ ਹੈ, ਇੱਕ ਅੱਧੀ ਵਾਰ ਬਣਾਈ, ਖਾਧੀ ਨੀ।
ਹੂੰ, ਕੋਈ ਨੀ, ਪੀਲੀ ਦਾਲ ਵੀ ਜ਼ਰੂਰੀ ਆ।
ਸਬਜ਼ੀਆਂ ਤੋਂ ਬਾਅਦ ਦਾਲ ਸਵਾਦ ਲੱਗਦੀ ਹੈ।
ਹੂੰ, ਹੁਣ ਆਪਾਂ ਸਾਗ ਵੀ ਬਣਾਉਣਾ ਕਿਸੇ ਦਿਨ ਹਨਾ।
ਮਨ ਅੱਕਿਆ ਪਿਆ ਸਬਜ਼ੀਆਂ ਦਾ।
ਹੂੰ, ਚੱਲ ਬਈ। ਕਿਵੇਂ?
ਵਧੀਆ।
ਵਾਹਿਗੁਰੂ।